ਤਾਂ ਇਸ ਵਕਤ ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਮੌਜੂਦ ਹਾਂ। Jagjit Singh Dallewal ਦਾ ਮਰਨ ਵਰਤ ਸੈਂਤੀਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਹੈ।
ਤੇ ਪਰ ਬਾਕੀ ਜਿਹੜਾ ਜੇ ਆਪਾਂ ਗੱਲ ਲਈਏ ਪ੍ਰਧਾਨ ਜੀ ਹੁਣੀ ਡੱਲੇਵਾਲ ਜੀ ਦੀ, ਸਾਡੀ ਨਿਗਾਹ ਸਾਡੇ ਕੰਨ ਉਧਰ ਹੀ ਰਹਿੰਦੇ। ਜਦੋਂ ਵੀ ਕੋਈ ਆਵਾਜ਼ ਇੱਕ ਦੂਜੇ ਨੂੰ ਵੱਜਦੀ ਵੀ ਕਿਤੇ ਸਾਨੂੰ ਤਾਂ ਨਹੀਂ ਆਵਾਜ਼ ਵੱਜਣ ਦੀ ਜੀ ਪ੍ਰਧਾਨ ਜੀ ਉਹਨਾਂ ਨੂੰ ਕੁਝ ਹੋ ਗਿਆ, ਕਿਉਂਕਿ ਕਾਫੀ ਵਾਰੀ ਉਹਨਾਂ ਦੀ ਸਿਹਤ ਡਾਊਨ ਹੋ ਗਈ ਆ ਤੇ ਉਹ ਡਾਊਨ ਇਦਾਂ ਹੋ ਗਈ ਆ ਵੀ ਉਹਦਾ ਕੋਈ ਹੱਲ ਨਹੀਂ ਹੈਗਾ ਸਾਡੇ ਕੋਲ। ਵੀ ਅਜੇ ਜਿਹੜਾ ਕੱਲ੍ਹ ਆਪਾਂ ਬਲੱਡ ਸੈਂਪਲ ਲਏ, ਉਹਦੀ ਅਜੇ ਰਿਪੋਰਟ ਆਪਣੇ ਕੋਲ ਆਉਣੀ ਆ, ਪਰ ਰਿਪੋਰਟ ਦਾ ਸਾਨੂੰ ਪਤਾ ਹੀ ਆ ਵੀ ਰਿਪੋਰਟ ਉਹਨਾਂ ਦੀ ਜਿੱਦਾਂ ਦੀ ਹੋਣੀ, ਕਿਉਂਕਿ ਉਹਨਾਂ ਦਾ ਮਸਲ ਮਾਸ ਇੰਨਾ ਟੁੱਟ ਚੁੱਕਾ ਵਾ, ਹੱਡੀਆਂ ਤੱਕ ਗੱਲ ਹੁਣ ਚੱਲ ਗਈ ਆ, ਪ੍ਰੋਟੀਨ ਸਰੀਰ ਖਾਣ ਦਿਆ ਵਾ, ਬਿਲਕੁਲ ਇੰਨੀਆਂ ਇੰਨੀਆਂ ਮਤਲਬ ਉਹਨਾਂ ਦੀਆਂ ਬਾਹਾਂ ਰਹਿ ਗਈਆਂ। ਉਹ ਤਾਂ ਪਤਾ ਹੀ ਆਪਾਂ ਨੂੰ ਵੀ ਰਿਪੋਰਟਾਂ ਉਹਨਾਂ ਦੀਆਂ ਖਤਰਨਾਕ ਹੀ ਆਉਣੀਆਂ, ਹਨਾ। ਹਾਂਜੀ।
The unmute ਉੱਤੇ ਜੁੜੇ ਹੋ ਤੁਸੀਂ। ਤਾਂ ਇਸ ਵਕਤ ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਮੌਜੂਦ ਹਾਂ। Jagjit Singh Dallewal ਦਾ ਮਰਨ ਵਰਤ ਸੈਂਤੀਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਹੈ ਤੇ ਉਹਨਾਂ ਦੀ ਦੇਖਭਾਲ ਕਰ ਰਹੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੀ ਟੀਮ, ਡਾਕਟਰ ਸਵੇ ਮਾਨ ਦੇ ਜਿਹੜੇ ਮੁੱਖ ਇੰਚਾਰਜ ਨੇ ਟੀਮ ਦੇ, ਇੱਥੇ ਅਵਤਾਰ ਢਿੱਲੋਂ ਜੀ ਸਾਡੇ ਕੋਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਥਿਤੀ ਜਿਹੜੀ ਹੈ ਬੀਤੀ ਰਾਤ ਇਕੱਤੀ ਦਸੰਬਰ ਨੂੰ ਜਦੋਂ ਸਮੁੱਚਾ ਵਿਸ਼ਵ ਨਵੇਂ ਸਾਲ ਦੇ ਪ੍ਰੋਗਰਾਮ ਦੇ ਵਿੱਚ ਆਪਣੀ ਮਸਤੀ ਕਰ ਰਿਹਾ ਸੀ, ਨਵੇਂ ਸਾਲ ਦਾ welcome ਕਹਿਣ ਦੇ ਲਈ ਨਾਚ ਗਾਣਿਆਂ ਦਾ ਪ੍ਰਬੰਧ ਹੋ ਰਿਹਾ ਸੀ, ਤਾਂ ਖਨੌਰੀ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਕਿਸ ਤਰ੍ਹਾਂ ਦੀਆਂ ਸੀ। ਅਵਤਾਰ ਢਿੱਲੋਂ ਜੀ, ਪੂਰੀ ਸਥਿਤੀ ਰਾਤ ਦੀ ਬਿਆਨ ਕਰਿਓ। ਅੱਜ ਅਸੀਂ ਵੀਹ ਸੌ ਪੱਚੀ ਵਿੱਚ ਸ਼ਾਮਲ ਹੋ ਚੁੱਕੇ ਹਾਂ, ਪਹਿਲਾ ਦਿਨ ਹੈ, ਤਾਂ ਸਾਲ ਦਾ ਆਖਰੀ ਦਿਨ ਜਿਹੜਾ ਹੈ ਉਹ ਕਿੱਦਾਂ ਦਾ ਰਿਹਾ ਤੇ ਇਸ ਵਕਤ Jagjit Singh Dallewal ਦੀ ਜਿਹੜੀ ਸਿਹਤ ਹੈ ਉਹ ਕਿਸ ਤਰ੍ਹਾਂ ਦੀ ਹੈ? ਜਿਹੜੀਆਂ ਮੈਡੀਕਲ ਰਿਪੋਰਟਾਂ ਨੂੰ ਲੈ ਕੇ ਉਤਸੁਕਤਾ ਰਹਿੰਦੀ ਹੈ ਲੋਕਾਂ ਦੇ ਵਿੱਚ, ਸਭ ਤੋਂ ਪਹਿਲਾਂ ਜਾਣਨ ਦੀ ਕਿ ਮੈਡੀਕਲ ਰਿਪੋਰਟ ਦੇ ਵਿੱਚ ਕੀ ਆ ਰਿਹਾ ਹੈ, Jagjit Singh Dallewal ਦੀ ਸਿਹਤ ਕਿੱਥੇ ਖੜੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Avtar Singh, team leader doctor Swaiman, Five River Heart Association. ਹਾਂਜੀ, ਗੱਲ ਤੇ ਆ ਵੀ ਜਿਵੇਂ ਹੁਣ ਅੱਜ ਉਹਨਾਂ ਨੂੰ ਸੈਂਤੀਆਂ ਦਿਨ ਹੋ ਗਿਆ ਹਨਾ, ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਡਾਊਨ ਆ। ਜੇ ਆਪਾਂ ਗੱਲ ਕਰੀਏ ਜਿੱਦਾਂ ਤੁਸੀਂ ਨਵੇਂ ਸਾਲ ਦੀ ਗੱਲ ਕਰਨ ਦਾ ਜੀ ਹਨਾ, ਵੀ ਨਵਾਂ ਸਾਲ ਅੱਜ ਚੜ੍ਹਿਆ ਹਨਾ, ਚਲੋ ਸਾਰਿਆਂ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ, ਕਿਉਂਕਿ ਆਪਾਂ ਜਿਹੜੀ ਕੌਮ ਆਪਣੀ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਹਾਂ। ਆਪਣੇ ਜੇ ਕਿਤੇ ਮਰਗ ਹੁੰਦੀ ਤਾਂ ਵੀ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ, ਜੇ ਆਪਣੇ ਵਿਆਹ ਸ਼ਾਦੀ ਤਾਂ ਵੀ ਆਨੰਦ ਸਾਹਿਬ ਦਾ ਪਾਠ, ਕਿਉਂਕਿ ਆਪਣੀ ਜਿਹੜੀ ਕੌਮ ਹੈ ਜਿਹੜਾ ਆਪਾਂ ਸਦਾ ਹੀ ਚੜ੍ਹਦੀ ਕਲਾ 'ਚ ਰਹਿੰਦੇ ਹਾਂ, ਆਪਾਂ ਕਦੀ ਢਹਿੰਦੀ ਗੱਲ ਨਹੀਂ ਕਰਦੇ। ਪਰ ਜੇ ਰਾਤ ਬੀਤੀ ਦੀ ਗੱਲ ਕਰੀਏ, ਰਾਤ ਬੀਤੀ ਜਿਵੇਂ ਸਾਡੀ ਹੁਣ ਸਾਰੀ ਰਾਤ ਲੰਘ ਗਈ, ਸਾਨੂੰ ਮੈਸੇਜ ਵੀ ਆਉਂਦੇ ਰਹੇ ਰਾਤ ਬਾਰਾਂ ਵਜੇ ਵੀ, ਪਹਿਲੋਂ ਵੀ ਆਉਂਦੇ ਰਹੇ ਹਨਾ ਮੈਸੇਜ ਵੀ ਹੈਪੀ ਨਿਊ ਈਅਰ ਜਾਂ ਹਨਾ। ਤੇ ਪਰ ਬਾਕੀ ਜਿਹੜਾ ਜੇ ਆਪਾਂ ਗੱਲ ਲਈਏ ਪ੍ਰਧਾਨ ਜੀ ਹੁਣੀ ਡੱਲੇਵਾਲ ਜੀ ਦੀ, ਸਾਡੀ ਨਿਗਾਹ ਸਾਡੇ ਕੰਨ ਉਧਰ ਹੀ ਰਹਿੰਦੇ। ਜਦੋਂ ਵੀ ਕੋਈ ਆਵਾਜ਼ ਇੱਕ ਦੂਜੇ ਨੂੰ ਵੱਜਦੀ ਵੀ ਕਿਤੇ ਸਾਨੂੰ ਤਾਂ ਨਹੀਂ ਆਵਾਜ਼ ਵੱਜਣ ਦੀ ਜੀ ਪ੍ਰਧਾਨ ਜੀ ਉਹਨਾਂ ਨੂੰ ਕੁਝ ਹੋ ਗਿਆ, ਕਿਉਂਕਿ ਕਾਫੀ ਵਾਰੀ ਉਹਨਾਂ ਦੀ ਸਿਹਤ ਡਾਊਨ ਹੋ ਗਈ ਆ ਤੇ ਉਹ ਡਾਊਨ ਇਦਾਂ ਹੋ ਗਈ ਆ ਵੀ ਉਹਦਾ ਕੋਈ ਹੱਲ ਨਹੀਂ ਹੈਗਾ ਸਾਡੇ ਕੋਲ, ਵੀ ਕੋਈ ਮੈਡੀਸਨ ਨਹੀਂ ਦੇ ਸਕਦੇ, ਕੋਈ ਟਰੀਟਮੈਂਟ ਤੋਂ ਵੀ ਸਾਡੇ ਹੱਥ ਬੱਝੇ ਆ। ਸੋ ਬਹੁਤ ਜ਼ਿਆਦਾ ਪਰੇਸ਼ਾਨੀ ਨਾਲ ਰਾਤ ਲੰਘੀ ਆ।
ਹੋਰ ਵੀ ਜਿਹੜੇ ਬਜ਼ੁਰਗ ਆ ਸਾਡੇ, ਜਿਹੜੀ ਠੰਡ ਜ਼ਿਆਦਾ ਕਰਕੇ ਜ਼ਿਆਦਾ ਉਮਰ ਦੇ ਹੈਗੇ ਆ, ਸਾਰੀ ਰਾਤ ਹੀ ਸਾਡੀ ਚੈੱਕਅਪ ਦੇ ਵਿੱਚ ਲੰਘੀ, ਸਾਰੀ ਰਾਤ ਹੀ ਸਾਡੀ ਉਹਨਾਂ ਨੂੰ ਚੈੱਕਅਪ ਕਰਦਿਆਂ ਜਾਂ ਉਹਨਾਂ ਨੂੰ ਵੇਂਹਦਿਆਂ ਰਹੇਗੀ ਵੀ ਕਿਤੇ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਹੋ ਜੇ, ਕਿਉਂਕਿ ਬਜ਼ੁਰਗ ਕਾਫੀ ਉਮਰ ਦੇ, ਵੱਡੀ ਵੱਡੀ ਉਮਰ ਦੇ ਆ। ਰਾਤ ਕਾਫੀ ਬਜ਼ੁਰਗ ਆਏ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਹਾਈ ਹੋ ਗਿਆ ਸੀ, ਕਈ ਬਹੁਤ ਜ਼ਿਆਦਾ ਠੰਡ ਦੇ ਕਾਰਨ ਸਾਰੀ ਰਾਤ ਸਾਡਾ ਟਰੀਟਮੈਂਟ 'ਚ ਹੀ ਲੰਘ ਗਈ ਸਾਰੀ ਰਾਤ।
ਤਾਂ ਡਾਕਟਰ ਅਵਤਾਰ ਢਿੱਲੋਂ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਰੀ ਹੈ ਕਿ ਪੂਰਾ ਦੇਸ਼ ਜਸ਼ਨਾਂ ਦੇ ਵਿੱਚ ਸੀ, ਤੁਹਾਨੂੰ ਵੀ ਮੈਸੇਜ ਆਉਂਦੇ ਰਹੇ, ਤਾਂ ਅਸੀਂ ਵੀ ਇੱਥੇ ਸੀ, ਤਾਂ ਅੰਨਦਾਤਾ ਸੜਕ ਦੇ ਉੱਤੇ ਰੁਲ ਰਿਹਾ ਸੀਗਾ। ਮੈਡੀਕਲ ਰਿਪੋਰਟ ਹਜੇ ਦੇਰ ਸ਼ਾਮ ਤੱਕ ਆਉਣੀ ਬਾਕੀ ਹੈ, ਪਰ ਸਥਿਤੀ ਜਿਹੜੀ ਸੀਗੀ, ਜਿਸ ਤਰ੍ਹਾਂ ਇੱਕ ਬੰਨੇ ਨਾਚ ਗਾਣਾ ਹੋ ਰਿਹਾ ਸੀਗਾ, welcome ਕਿਹਾ ਜਾ ਰਿਹਾ ਸੀਗਾ ਵੀਹ ਸੌ ਪੱਚੀ ਨੂੰ, ਤਾਂ ਦੂਸਰੇ ਬੰਨੇ ਲੇਟੇ ਹੋਏ ਕਿਸਾਨਾਂ ਦਾ ਦਰਦ ਜਿਹੜਾ ਸੀ ਉਹ ਕਿਸ ਤਰ੍ਹਾਂ ਦਾ ਸੀਗਾ? ਸਾਰੀ ਰਾਤ ਲੋਕ ਆਪਸ ਦੇ ਵਿੱਚ ਨਵੇਂ ਸਾਲ ਨੂੰ ਲੈ ਕੇ ਕਿੱਦਾਂ ਦੀਆਂ ਗੱਲਾਂ, ਆਪਸ ਦੇ ਵਿੱਚ ਕਿੱਦਾਂ ਦਾ ਉਹਨਾਂ ਦੀ ਗੱਲਬਾਤ ਹੋ ਰਹੀ ਸੀ?
ਹਾਂਜੀ, ਮੈਂ ਤੁਹਾਨੂੰ ਅੱਗੇ ਦੱਸਿਆ ਨਾ ਵੀ ਸਾਰੇ ਜਿੱਦਾਂ ਹੁਣ ਆਂਦੇ ਜੇ ਉਹ ਆਪਣਾ ਦਿਲਜੀਤ ਦੋਸਾਂਝ, ਜਿਵੇਂ ਉਹਨਾਂ ਦਾ ਕੱਲ੍ਹ ਪ੍ਰੋਗਰਾਮ ਸੀ ਨਾ, ਚਲੋ ਇਹ ਆ ਵੀ ਸਾਰੇ ਆਪੋ ਆਪਣੀ ਥਾਂ ਨਵੇਂ ਸਾਲ ਨੂੰ ਨਿਭਾਉਂਦੇ, ਨਵੇਂ ਸਾਲ ਨੂੰ ਮੁਬਾਰਕ ਕਿਹਾ ਸਾਰਿਆਂ ਨੇ, ਹੈ ਨਾ, ਉਹ ਕੀਤਾ ਵਾ। ਪਰ ਜਿਹੜੀ ਸਾਡੀ ਇੱਥੇ ਰਾਤ ਲੰਘੀ ਆ, ਸਾਡੀ ਰਾਤ ਤੇ ਸਾਰੀ ਇੱਦਾਂ ਹੀ ਲੰਘੀ ਆ ਵੀ ਸਾਰੀ ਰਾਤ, ਕਿਉਂਕਿ ਸਾਡੇ ਫੋਨਾਂ 'ਤੇ ਵੀ ਮੈਸੇਜ ਆਉਂਦੇ ਸੀ ਅਤੇ ਪਰ ਸਾਡੀ ਰਾਤ ਬਹੁਤ ਔਖੀ ਲੰਘੀ। ਸਾਡੀ ਇਹੋ ਧਿਆਨ ਸੀ ਵੀ ਕਿਤੇ ਇਹੋ ਜਿਹੀ ਗੱਲ ਨਾ ਹੋ ਜੇ। ਰਾਤ ਬਹੁਤ ਠੰਡ ਸੀ, ਬਹੁਤ ਜ਼ਿਆਦਾ ਬਜ਼ੁਰਗ ਸਾਡੇ ਕੋਲ ਆਏ, ਕਈ ਇੱਥੇ ਆਪਣੀਆਂ ਭੈਣਾਂ ਆਈਆਂ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ ਨਾਲ, ਉਹਨੂੰ ਵੀ ਠੰਡ ਦੇ ਵਿੱਚ। ਸੋ ਸਾਡੀ ਰਾਤ ਚਿੰਤਾਜਨਕ ਲੰਘੀ। ਇੱਕ ਤੇ ਪ੍ਰਧਾਨ ਦੀ ਹੁਣ ਪ੍ਰਧਾਨ ਜੀ ਉਹਨਾਂ ਦੀ ਬਹੁਤ ਜ਼ਿਆਦਾ ਚਿੰਤਾ ਹੈ ਵੀ ਕਿਉਂਕਿ ਰਿਪੋਰਟਾਂ ਤੇ ਆਪਣੀਆਂ ਹਰ ਵਾਰੀ ਆਪਾਂ ਕਰਾਉਣੇ ਰਿਪੋਰਟਾਂ ਤੇ ਪਤਾ ਹੀ ਆ ਆਪਾਂ ਵੀ ਪ੍ਰਧਾਨ ਜੀ ਉਹਨਾਂ ਦੀ ਸਿਹਤ ਦਿਨੋਂ ਦਿਨ ਡਾਊਨ ਆ ਰਹੀ ਆ, ਵੀ ਅਜੇ ਜਿਹੜਾ ਕੱਲ੍ਹ ਆਪਾਂ ਬਲੱਡ ਸੈਂਪਲ ਲਏ ਉਹਦੀ ਅਜੇ ਰਿਪੋਰਟ ਆਪਣੇ ਕੋਲ ਆਉਣੀ ਆ, ਪਰ ਰਿਪੋਰਟ ਦਾ ਸਾਨੂੰ ਪਤਾ ਹੀ ਆ ਵੀ ਰਿਪੋਰਟ ਉਹਨਾਂ ਦੀ ਜਿੱਦਾਂ ਦੀ ਹੋਣੀ, ਕਿਉਂਕਿ ਉਹਨਾਂ ਦਾ ਮਸਲ ਮਾਸ ਇੰਨਾ ਟੁੱਟ ਚੁੱਕਾ ਵਾ, ਹੱਡੀਆਂ ਤੱਕ ਗੱਲ ਹੁਣ ਚੱਲ ਗਈ ਆ, ਪ੍ਰੋਟੀਨ ਸਰੀਰ ਖਾਣ ਦਿਆ ਵਾ, ਬਿਲਕੁਲ ਇੰਨੀਆਂ ਇੰਨੀਆਂ ਮਤਲਬ ਉਹਨਾਂ ਦੀਆਂ ਬਾਹਾਂ ਰਹਿ ਗਈਆਂ। ਉਹ ਤਾਂ ਪਤਾ ਹੀ ਆਪਾਂ ਨੂੰ ਵੀ ਰਿਪੋਰਟਾਂ ਉਹਨਾਂ ਦੀਆਂ ਖਤਰਨਾਕ ਹੀ ਆਉਣੀਆਂ, ਹੈ ਨਾ। ਹਾਂਜੀ।
ਤੇ ਜਿਹੜਾ ਭਿਆਨਕ ਸਰਦੀ ਪੈ ਰਹੀ ਹੈ, ਤਾਂ ਉਹਦੇ ਵਿੱਚ ਜਿਹੜੀ ਮੇਨ ਬਿਮਾਰੀ ਜਾਂ ਹੋਰ ਜਿਹੜੇ ਨੇ ਲੱਛਣ ਨੇ ਲੋਕਾਂ ਨੂੰ, ਜਿਹੜੇ ਉਹ ਕਿਸ ਤਰ੍ਹਾਂ ਦੇ ਸਿੰਪਟਮ ਆ ਰਹੇ ਨੇ ਨਿਕਲ ਕੇ ਸਾਹਮਣੇ, ਜਿਹੜੇ ਇੱਥੇ ਲੋਕ ਜੁੜੇ ਨੇ, ਕਿਉਂਕਿ ਚਾਰ ਪੰਜ ਹਜ਼ਾਰ ਦੇ ਕਰੀਬ ਜਿਹੜੇ ਕਿਸਾਨ ਨੇ ਉਹ ਰਾਤ ਦੇ ਟਾਈਮ ਵੀ ਇੱਥੇ ਸਟੇ ਕਰ ਰਹੇ ਨੇ?
ਹਾਂਜੀ, ਦੱਸਾਂ ਗੱਲ ਕੀ ਹੈ, ਗੱਲ ਤੇ ਉਹਨੇ ਵਾਇਰਲ ਇਨਫੈਕਸ਼ਨ ਦਾ ਹੈ ਨਾ, ਜਿਵੇਂ ਕੋਲਡ, ਸਰਦੀ ਦਾ, ਠ ਖੰਘ ਜ਼ੁਕਾਮ ਦਾ ਬਹੁਤ ਜ਼ਿਆਦਾ ਇੱਥੇ ਆਉਂਦਾ ਆ। ਬਾਕੀ ਜਿਹੜੇ ਬਜ਼ੁਰਗ ਆ ਜਿਨ੍ਹਾਂ ਨੂੰ ਬੀ ਪੀ ਦਾ ਪ੍ਰੋਬਲਮ ਆ ਜਾਂ ਸ਼ੂਗਰ ਦੀ ਪ੍ਰੋਬਲਮ, ਠੰਡ ਦੇ ਨਾਲ ਉਹਨਾਂ ਦੀ ਹੋਰ ਮਤਲਬ ਪ੍ਰੋਬਲਮਾਂ ਵੱਧਦੀਆਂ, ਹੈ ਨਾ। ਕੋਈ ਵੀ ਜਿਹੜੀ ਚੀਜ਼ ਹੈ, ਜਿਵੇਂ ਹੁਣ ਬਜ਼ੁਰਗ ਆ ਸਾਡੇ ਕੋਲ, ਰਾਤੀ ਵੀ ਮੈਂ ਤੁਹਾਨੂੰ ਦੱਸਿਆ ਵੀ ਪੰਜ ਚਾਰ ਬਜ਼ੁਰਗ ਸੀ ਜਿਹੜੇ ਬਿਲਕੁਲ ਉਹਨਾਂ ਦਾ ਜਿਵੇਂ ਸਾਹ ਵੀ ਨਹੀਂ ਨਿਕਲ ਰਿਹਾ, ਹੈ ਨਾ, ਵੀ ਇੰਨੇ ਜ਼ਿਆਦਾ ਮਤਲਬ ਸੀਰੀਅਸ ਹੈਗੇ ਸੀ ਵੀ ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਡਾਊਨ ਸੀ। ਜਦੋਂ ਵੀ ਕੋਈ ਬਿਮਾਰ ਬੰਦਾ ਹੁੰਦਾ ਜਾਂ ਜਦੋਂ ਵੀ ਕੋਈ ਬਜ਼ੁਰਗ ਹੁੰਦਾ ਵਾ, ਉਹਨੂੰ ਠੰਡ ਦਾ ਪ੍ਰਭਾਵ ਪੈਂਦਾ ਹੀ ਪੈਂਦਾ, ਕਿਉਂਕਿ ਅਸੀਂ ਖੁਦ ਅਸੀਂ ਅਜੇ ਸਾਡੀ ਉਮਰ ਕਿੱਦਾਂ ਦੇ ਸਾਡੀ ਰਾਤ ਸਾਰੀ ਠੰਡ ਲੱਗਦੀ ਰਹੀ, ਕਿਉਂਕਿ ਅਜੇ ਅੱਗੇ ਕਦੇ ਦੋ ਢਾਈ ਵਜੇ ਸੌਂ ਜਾਂਦਾ ਹੈ, ਕਿ ਤਕਰੀਬਨ ਅੱਜ ਦੀ ਜਿਹੜੀ ਰਾਤ ਸਾਰੀ ਰਾਤ ਇੱਦਾਂ ਹੀ ਲੰਘੀ ਆ ਵੀ ਕਦੀ ਦੋ ਆ ਗਏ, ਕਦੀ ਚਾਰ ਆ ਗਏ, ਇੱਦਾਂ ਹੀ ਆਪਾਂ ਨੂੰ ਮਤਲਬ ਇੱਥੇ ਆਣ ਕੇ ਟ੍ਰੀਟਮੈਂਟ ਉਹਨਾਂ ਦਾ ਚੱਲਦਾ ਰਿਹਾ। ਸੋ ਸਰਦੀ ਦੇ ਵਿੱਚ, ਠੰਡ, ਇੰਨੀ ਠੰਡ ਦੇ ਵਿੱਚ ਜਿਹੜਾ ਵੀ ਬਜ਼ੁਰਗ ਆ ਕੋਈ ਕੋਈ ਵੀ, ਉਹਨੂੰ ਭਾਵੇਂ ਬਲੱਡ ਪ੍ਰੈਸ਼ਰ ਆ, ਭਾਵੇਂ ਸ਼ੂਗਰ, ਉਹਦਾ ਉਹਦਾ ਦੁੱਖ ਵੱਧਦਾ ਹੀ ਵੱਧਦਾ ਠੰਡ ਦੇ ਕਾਰਨ, ਹਨਾ। ਹਾਂਜੀ।
ਤਾਂ ਡਾਕਟਰ ਅਵਤਾਰ, ਇੱਕ ਗੱਲ ਹੋਰ ਵੀ ਦੇਖਣ ਨੂੰ ਮਿਲੀ ਆ, ਤੁਹਾਡਾ ਪਰਿਵਾਰ ਪਹੁੰਚਿਆ। ਤੁਸੀਂ ਤੇਰਾਂ ਫਰਵਰੀ ਤੋਂ ਡਾਕਟਰ ਸਵੈਮਾਨ ਦੀ ਟੀਮ ਲਗਾਤਾਰ ਡਟੀ ਹੋਈ ਹੈ। ਅੰਦੋਲਨ ਨੂੰ ਤੁਸੀਂ ਪੀਕ ਤੇ ਜਾਂਦਾ ਵੀ ਦੇਖਿਆ ਜਦੋਂ ਸ਼ੁਰੂ ਹੁੰਦਾ, ਉਸ ਤੋਂ ਬਾਅਦ ਇੱਥੇ ਦਸ ਵੀਹ ਬੰਦੇ ਵੀ ਰਹਿ ਜਾਂਦੇ ਨੇ, ਤਾਂ ਹੁਣ ਫਿਰ ਇੱਕ ਵਾਰ ਅੰਦੋਲਨ ਪੀਕ ਤੇ ਹੈ Jagjit Singh Dallewal ਦੇ ਮਰਨ ਵਰਤ ਤੋਂ ਤੋਂ ਬੈਠਣ ਤੋਂ ਬਾਅਦ। ਤਾਂ ਤੁਸੀਂ ਆਪਣੇ ਪਰਿਵਾਰ ਦੇ ਨਾਲ, ਪਤਾ ਲੱਗਾ ਕਿ ਛੋਟੀ ਬੇਟੀ ਦਾ ਜਨਮ ਦਿਨ ਵੀ ਨਹੀਂ ਮਨਾ ਸਕੇ, ਪਰਿਵਾਰ ਤੁਹਾਡਾ ਇੱਥੇ ਆਇਆ ਜਨਮ ਦਿਨ ਮਨਾਉਣ ਦੇ ਲਈ। ਤਾਂ ਇਹਨਾਂ ਸਥਿਤੀਆਂ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਕਿ ਇੰਨਾ ਸਮਰਪਿਤ ਹੋ ਚੁੱਕੀ ਹੈ ਇੱਕ ਡਾਕਟਰ ਦੀ ਟੀਮ, ਡਾਕਟਰ ਸਵੈਮਾਨ ਦੀ ਟੀਮ ਕਿਸਾਨ ਅੰਦੋਲਨ ਨੂੰ, ਕਿ ਤੁਹਾਨੂੰ ਪਰਿਵਾਰ ਵੀ ਛੱਡਣੇ ਪੈ ਰਹੇ ਨੇ।
ਕਿਉਂ ਦੱਸਾਂ ਕੀ ਚੱਕਰ ਹੈ, ਮੈਂ ਤੁਹਾਨੂੰ ਅੱਗੇ ਦੱਸਿਆ ਵੀ ਵੀਹ ਸੌ ਵੀਹ ਦੇ ਵਿੱਚ ਵੀ ਆਪਣਾ ਸ਼ੁਰੂ ਤੋਂ ਪਰਿਵਾਰ ਇਹਨਾਂ ਨਾਲ ਜੁੜੇ ਆ, ਵੀ ਸ਼ੁਰੂ ਤੋਂ ਹੀ ਜੁੜੇ ਹਨਾ, ਵੀ ਸਾਨੂੰ ਐਂ ਲੱਗਦਾ ਵਾ ਜਿਵੇਂ ਉਹਨਾਂ ਨੇ ਟਰੀਟਮੈਂਟ ਤੋਂ ਤੇ ਬੰਦ ਕੀਤਾ ਹਨਾ, ਉਹ ਤੇ ਰੋਕੇ ਰੋਕਿਆ ਵਾ, ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਵਾ ਵੀ ਮੈਂ ਜੇ ਇੱਕ ਮਿੰਟ ਵੀ ਇੱਥੋਂ ਪਾਸੇ ਗਿਆ ਜਾਂ ਮੈਂ ਇੱਕ ਮਿੰਟ ਵੀ ਆਪਣੇ ਕੋਲ, ਕਿਉਂਕਿ ਟੀਮ ਤੇ ਸਾਡੀ ਵੈਸੇ ਬਹੁਤ ਜ਼ਿਆਦੀ ਕੈਪੇਬਲ ਆ, ਵੀ ਬਹੁਤ ਜ਼ਿਆਦਾ ਮੁੰਡੇ ਹੈਗੇ ਆ, ਪਰ ਮੈਨੂੰ ਐਂ ਲੱਗਦਾ ਵੀ ਮੈਂ ਨਾ ਜਾਵਾਂ, ਮੇਰੇ ਗੇ- ਮੇਰੇ ਜਾਣ ਦੇ ਕਰਕੇ ਕਿਤੇ ਕੋਈ ਨੁਕਸਾਨ, ਜਿੱਦਾਂ ਤੁਹਾਨੂੰ ਦੱਸਿਆ ਵੀ ਰਾਤ ਇੰਨੇ ਬਜ਼ੁਰਗ ਆਏ ਹਨਾ, ਵੀ ਠੰਡ ਕਰਕੇ ਉਹ ਬਿਮਾਰ ਹੀ, ਜਿਵੇਂ ਪ੍ਰਧਾਨ ਜੀ ਹੁਣਾਂ ਦਾ ਪਤਾ ਨਹੀਂ ਹੁਣ ਇੱਕ ਮਿੰਟ ਦਾ ਨਹੀਂ ਪਤਾ ਹਨਾ, ਤੇ ਸੋ ਮੈਂ ਕਰ ਤੇ ਕੁਛ ਨਹੀਂ ਸਕਦਾ, ਉਹ ਤੇ ਪਰਮਾਤਮਾ ਦੇ ਹੱਥ ਵੱਸ ਆ, ਪਰ ਮੈਨੂੰ ਐ ਲੱਗਦਾ ਵੀ ਜੇ ਮੈਂ ਇੱਕ ਮਿੰਟ ਵੀ ਜਾਂ ਕੁਛ ਟਾਈਮ ਮੈਂ ਇੱਥੋਂ ਗਿਆ ਤੇ ਕਿਤੇ ਕੋਈ ਨੁਕਸਾਨ ਨਾ ਹੋ ਜੇ, ਕਿਤੇ ਉਹਦਾ ਜ਼ਿੰਮੇਵਾਰ ਮੈਂ ਨਾ, ਵੀ ਮੈਨੂੰ ਪਛਤਾਵਾ ਨਾ ਹੋਵੇ ਵੀ ਮੈਂ ਉੱਥੋਂ ਗੈਰ ਹਾਜ਼ਰ ਹਾਂ ਤੇ ਪ੍ਰਧਾਨ ਜੀ ਹੁਣਾਂ ਨੂੰ ਜਾਂ ਕੁਛ ਆਪਣਾ ਨੁਕਸਾਨ ਹੋ ਗਿਆ। ਸੋ ਪਰਿਵਾਰ ਇੱਦਾਂ, ਮੇਰੀ ਛੋਟੀ ਬੇਟੀ ਉਹਦਾ ਬਰਥਡੇ ਸੀ ਅੱਜ, ਤੇ ਉਹ ਕਹਿੰਦੀ ਵੀ ਪਾਪਾ ਤੁਹਾਡੇ ਮਤਲਬ ਉਹ, ਕਿਉਂਕਿ ਉਹਦਾ ਪਹਿਲੋਂ ਤੇ ਇੱਕੀ ਤਰੀਕ ਨੂੰ ਵੈਸੇ ਉਹਦਾ ਬਰਥ ਤੇ ਅਸਲ ਆ, ਪਰ ਉਹ ਸਾਹਿਬਜ਼ਾਦਿਆਂ ਦੇ ਉਸ ਦਿਨਾਂ ਦਾ ਕਰਕੇ ਉਸ ਟਾਈਮ ਨਹੀਂ ਮਨਾਈਦਾ ਵੀ ਉਸ ਟਾਈਮ ਆਪਣੇ ਹਨਾ, ਤੇ ਇਸ ਕਰਕੇ ਉਹਦਾ ਇੱਕ ਤਰੀਕ ਨੂੰ, ਤੇ ਉਹ ਫਿਰ ਇੱਥੇ ਖੁਦ ਹੀ ਆ ਗਏ ਵੀ ਤੁਸੀਂ ਨਹੀਂ ਆਉਣਾ ਤੇ ਅਸੀਂ ਖੁਦ ਇੱਥੇ ਆ ਜਾਂਦੇ ਹਾਂ। ਉੱਥੋਂ ਇੱਥੇ ਆਪਣਾ ਪਰਿਵਾਰ ਇੱਥੇ ਸਾਡੇ ਕੋਲ ਇਸ ਕਰਕੇ ਆਇਆ ਸੀ।
ਤਾਂ ਦੋ ਜਰਨੈਲ ਮੋਰਚੇ ਉੱਪਰ ਡਟੇ ਹੋਏ ਨੇ, ਇੱਕ ਜਰਨੈਲ Jagjit Singh Dallewal ਕਿਸਾਨੀ ਮੰਗਾਂ ਨੂੰ ਲੈ ਕੇ ਡਟਿਆ ਹੋਇਆ ਤੇ ਦੂਸਰਾ ਜਰਨੈਲ ਡਾਕਟਰ ਸਵੈਮਾਨ ਦੀ ਟੀਮ ਦਾ ਅਵਤਾਰ ਢਿੱਲੋਂ ਲਗਾਤਾਰ ਆਪਣੀ ਟੀਮ ਦੇ ਨਾਲ ਕਿਸਾਨਾਂ ਦੀ ਦੇਖਭਾਲ ਕਰ ਰਹੇ ਨੇ।